ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਜੀ ਸਾਰੇ ਠੀਕ ਠਾਕ ਹੋਵੋਗੇ। ਲਓ ਮਿੱਤਰੋ, ਪਾਰਟੀ ਹੋ ਗਈ ਅੱਜ। ਲਿਆਂਦਾ ਆਪਾਂ ਨੇ ਸ਼ਕਤੀਮਾਨ ਦਾ ਸੁਪਰ ਸੀਡਰ ਅੱਠ ਫੁੱਟਾ। ਕਰੋ ਚੈੱਕ ਫਿਰ। ਇਹ ਆ ਦੋ ਹਜ਼ਾਰ ਤੇਈ ਮਾਡਲ, ਇੱਕ ਸੀਜ਼ਨ ਲੱਗਿਆ ਹੋਇਆ ਇਹਦੇ ਨਾਲ। ਲਓ ਜੀ, ਇਹ ਆ ਦਿੜਬਾ ਮੰਡੀ, ਦਿੜਬੇ ਦੀ ਮੰਡੀ, ਪੂਰੀ ਵੱਡੀ ਮੰਡੀ ਆ। ਸਾਰੇ ਦਿੜਬੇ ਦੀ ਫਸਲ ਇੱਥੇ ਆਉਂਦੀ ਆ ਤੇ ਨਾਲ ਲੱਗਦੇ ਪਿੰਡਾਂ ਦੀ। ਲਓ ਜੀ, ਆਪਾਂ ਲੈ ਲਿਆ
ਨੌਕਰਾਂ ਲੰਮੀਆਂ ਜਿਹੀਆਂ ਫੜ ਲੈ ਕੇ ਤੈਨੂੰ ਵਿੱਚੋਂ ਕੱਢ ਦੇਣਾ।
ਜੱਸੜ ਐਗਰੋ ਘੋੜੇ ਨਾਲ। ਚਲੋ ਹੁਣ ਲੈ ਕੇ ਚੱਲੀਏ। ਲਓ ਜੀ, ਆਪਾਂ ਲਿਆਂਦਾ ਸੀ ਤੇ ਹੁਣ ਕਰਦੇ ਇਹਦਾ ਟਰਾਇਲ, ਚਲਾ ਕੇ ਦੇਖਦੇ ਆ ਕੀ ਕਹਿੰਦਾ। ਪਹਿਲਾਂ ਤਾਂ ਨੌ ਲੈਣ ਦੀ ਸਲਾਹ ਤੀ, ਫਿਰ ਅਸੀਂ ਦਬ ਗਏ ਵੀ ਚੱਲ ਬਹੁਤ ਆ। ਕਿਹੜੀ ਬੱਤੀ?
ਉਹ ਮਗਰ ਕਾਲੀ ਜੀ।
ਆਹਾ, ਇਹ ਤਾਂ ਨਟ ਪਊਗਾ ਉਰੇ ਨਟ।
ਨਾ ਗਲੀ ਸਮਰਾ ਕੇ ਦੋ ਦੋ ਤਿੰਨ ਨਟ ਹੋਰ ਪਾ ਲਓ ਤਾਂ।
ਬੇਲਣ ਦੀ ਮਿੱਟੀ ਲਾਹੁਣ ਵਾਲੇ ਨੇ।
ਹੂੰ, ਜਿਆਦੇ ਲਵੇ ਲਾਤੀ ਹੋਣੀ ਆ।
ਹੂੰ ਲਓ ਜੀ, ਕਰੋ ਚੈੱਕ ਮਿੱਤਰੋ, ਦੇਖਦੇ ਹਾਂ ਹੁਣ। ਲਓ ਜੀ ਮਿੱਤਰੋ, ਥਾਂ ਥੋੜਾ ਜਿਹਾ ਜ਼ਿਆਦਾ ਗਿੱਲਾ, ਇਸ ਕਰਕੇ ਆਪਾਂ ਇੰਨਾ ਕੁ ਰੋਕ ਲਿਆ। ਉੱਦਾਂ ਚੈੱਕ ਹੋ ਗਿਆ ਵੀ ਠੀਕ ਠਾਕ ਆ, ਕੋਈ ਆਵਾਜ਼ ਫਾਲਤੂ ਨਹੀਂ, ਕੋਈ ਕੋਈ ਡਿਫੈਕਟ ਹੈ ਨਹੀਂ ਵਿੱਚ। ਵਧੀਆ ਚੱਲਿਆ ਜਿੰਨਾ ਕੁ ਚੱਲਿਆ। ਪਰਸੋਂ ਨੂੰ ਇਹਦੀ ਫੁੱਲ ਵੀਡੀਓ ਪਰਫਾਰਮੈਂਸ ਦੀ ਲੈ ਕੇ ਆਵਾਂਗੇ। ਆਹ ਥਾਂ ਪੂਰਾ ਬੀਜਾਂਗੇ। ਓਨਾ ਟਾਈਮ ਆਪਾਂ ਇਹਦਾ ਅੱਜ ਰਿਵਿਊ ਦੇ ਦਿੰਦੇ ਆ, ਪਰਫਾਰਮੈਂਸ ਆਪਾਂ ਪਰਸੋਂ ਨੂੰ ਦਿਖਾਵਾਂਗੇ।
ਸੁਪਰ ਸੀਡਰ ਲਿਆ ਜੀ ਆਪਾਂ ਸ਼ਕਤੀਮਾਨ ਕੰਪਨੀ ਦਾ। ਇਹਦੇ ਬਾਰੇ ਦੱਸਣ ਦੀ ਲੋੜ ਹੀ ਨਹੀਂ, ਇਹਦਾ ਨਾਂ ਹੈ, ਦੇਖ ਕੇ ਹੀ ਪਤਾ ਲੱਗ ਗਿਆ। ਜਿਵੇਂ ਉਹ ਆਪਾਂ ਟੀਵੀ 'ਚ ਸ਼ਕਤੀਮਾਨ ਦੇਖਦੇ ਸੀ, ਉਹ ਤਕੜਾ ਹੁੰਦਾ ਸੀ, ਉਵੇਂ ਹੀ ਇਹ ਸੁਪਰ ਸੀਡਰਾਂ 'ਚ ਫੁੱਲ ਤਕੜਾ। ਆਪਾਂ ਕਹਿ ਦਈਏ ਵੀ ਆਪਣੇ ਪੰਜਾਬ 'ਚ ਸਿਰਫ ਇਹਦੇ ਉੱਤੋਂ ਮਾਰਸ਼ੀਓ ਦੀ ਕੰਪਨੀ ਹੈ, ਉਦੋਂ ਬਾਅਦ ਇਹ ਹੈ। ਸਭ ਤੋਂ ਪਹਿਲਾਂ ਤਾਂ ਇਹਦਾ ਗੇਅਰ ਬਾਕਸ ਇਹ ਦੇਖ ਲਓ ਵੀ ਬਾਕੀਆਂ ਨਾਲੋਂ ਕਿੱਡਾ। ਹੋਰ ਜਿਹੜੀਆਂ ਜਿੰਨੀਆਂ ਵੀ ਕੰਪਨੀਆਂ ਉਹਦੇ ਵਿੱਚ ਐਡਾ ਗੇਅਰ ਬਾਕਸ ਦੇਖਿਆ ਨਹੀਂ ਹੈਗਾ। ਇਹਦੇ ਗੇਅਰ ਬਾਕਸ ਸਾਨੂੰ ਵੱਡਾ ਲੱਗਿਆ, ਇਸ ਕਰਕੇ ਲਿਆ। ਇਹ ਤੇਈ ਮਾਡਲ ਹੈ, ਬਸ ਇੱਕ ਸੀਜ਼ਨ ਲੱਗਿਆ ਹੋਇਆ। ਇਹ ਜਾਇਜ਼ ਜਿਹੇ ਰੇਟ 'ਚ ਬਣ ਗਿਆ ਆਪਾਂ ਨੂੰ। ਜਿਵੇਂ ਆਪਾਂ ਮੰਨ ਲਓ ਐਤਕੀ ਨਵਾਂ ਲੈਂਦੇ, ਜਿੰਨੀ ਕੁ ਉਹ 'ਤੇ ਸਬਸਿਡੀ ਆਉਣੀ ਸੀ, ਉਹ ਰੇਟ ਜਿਹੇ 'ਚ ਇਹ ਬਣ ਗਿਆ। ਲਓ ਜੀ, ਸਭ ਤੋਂ ਵੱਡੀ ਖਾਸੀਅਤ ਇਹ ਸੁਪਰ ਸੀਡਰ ਦੀ ਵੀ ਆ ਜਿਹੜਾ ਇਹ ਗੇਅਰ, ਨਾ ਕੋਈ ਚੈਨ ਦਾ ਝੰਜਟ, ਨਾ ਟੁੱਟਣ ਦਾ ਖਤਰਾ, ਨਾ ਕੋਈ ਹੋਰ। ਚੈਨ ਵਾਲੇ 'ਚ ਉਹ ਸਿਸਟਮ ਜਿਹਾ ਸਾਨੂੰ ਸਹੀ ਨਹੀਂ ਲੱਗਿਆ, ਕਹਿੰਦੇ ਚੈਨ ਜ਼ਿਆਦਾ ਟੁੱਟ ਜਾਂਦੀ ਹੈ ਜਾਂ ਉਤਰੀ ਜਾਂਦੀ ਹੈ ਵਾਰ-ਵਾਰ, ਮਿੱਟੀ 'ਚ ਅਲੱਗ-ਅਲੱਗ ਟੁੱਟੀ ਜਾਂਦੀ ਹੈ। ਇਹਦਾ ਕੋਈ ਚੱਕਰ ਨਹੀਂ ਹੈ। ਦੇਖੋ ਸਾਰਾ ਕਵਰ ਹੈ, ਇੱਧਰੋਂ ਵੀ ਕਵਰ ਆ, ਉੱਤੇ ਇਹਦਾ ਵੀ ਪੂਰਾ ਕਵਰ, ਪੂਰੀ ਸੇਫਟੀ ਹੈ ਮਤਲਬ ਇਹਦੀ। ਸਭ ਤੋਂ ਵੱਡੀ ਖਾਸੀਅਤ ਆਹੀ ਲੱਗੀ, ਇਸ ਕਰਕੇ ਸ਼ਕਤੀਮਾਨ ਦਾ ਲਿਆ। ਇਹ ਹੈਗਾ ਜੀ ਚੌਦਾਂ ਟੈਨ ਵਾਲਾ, ਚੌਦਾਂ ਖੁੱਡ ਲੈ ਆਇਆ ਕਰੋ ਇੱਕ ਵਾਰ 'ਚ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ। ਅੱਠ ਫੁੱਟਾ ਸੁਪਰ ਸੀਡਰ ਹੈ ਇਹ, ਚੌਦਾਂ ਖੁੱਡ ਲੈ ਆਇਆ ਕਰੂ ਇੱਕ ਵਾਰ 'ਚ। ਦੂਜੀ ਸਭ ਤੋਂ ਵੱਡੀ ਖਾਸੀਅਤ ਜਿਹੜੀ ਆਹ ਚੀਜ਼ ਹੈ, ਇਹ ਬਾਕੀ ਕੰਪਨੀਆਂ ਦੇਖੀਆਂ ਸੀ ਨੇ, ਜਿਹੜੀ ਆਹ ਜੁਗਾੜ ਆਉਂਦਾ ਪਾਉਣ ਵਾਲਾ, ਇਹ ਆਮ ਉਹ ਆਪਣੇ ਨੌ ਫੁੱਟੇ 'ਚ ਦਿੰਦੀਆਂ। ਸ਼ਕਤੀਮਾਨ ਇਹ ਅੱਠ 'ਚ ਦੇ ਰਹੀ ਹੈ, ਸੱਤ 'ਚ ਵੀ ਦੇ ਰਹੀ ਹੈ। ਆਹੀ ਇੱਕੋ ਚੀਜ਼ ਹੈ। ਹੁਣ ਇਹਦੀ ਮਜ਼ਬੂਤੀ ਦੇਖ ਲਓ ਵੀ ਕਿੰਨੀ ਹੋਊ। ਕਈ ਸੁਪਰ ਸੀਡਰ ਦੇਖਿਆ, ਉਹਨਾਂ ਦੇ ਵਿੱਚ ਆਹ ਪੱਤੀ ਪਤਲੀ ਹੁੰਦੀ ਹੈ, ਇੱਥੋਂ ਆਹ ਚੀਜ਼ਾਂ ਪਾੜ ਜਾਂਦੀਆਂ। ਆਹ ਇਹਦੀ ਦੇਖ ਲਓ ਵੀ ਆਹ ਕਿੰਨੀ ਆ। ਤਾਂ ਕਰਕੇ ਇਹ ਛੋਟੀਆਂ ਛੋਟੀਆਂ ਚੀਜ਼ਾਂ ਜਿਹਦੇ ਕਰਕੇ ਇਹਦਾ ਰੇਟ ਮਹਿੰਗਾ।
ਤਾਂ ਹੀ ਇਹ ਥੋੜ੍ਹਾ ਜ਼ਿਆਦਾ ਚੱਲਦਾ। ਅਸੀਂ ਵਿੱਚ ਕੰਪਨੀਆਂ ਦੇ ਵੀਹ, ਇੱਕੀ, ਬਾਈ ਮਾਡਲ ਵੀ ਦੇਖੇ ਸੀ, ਆਹ ਚੀਜ਼ਾਂ ਉਹਨਾਂ ਦੀਆਂ ਖਤਮ ਹੋਈਆਂ ਪਈਆਂ ਸੀ। ਵੀ ਲਾ ਲਓ ਹਜੇ ਬਾਈ ਮਾਡਲ ਨੂੰ ਲਾ ਲਓ, ਕਿੰਨੇ ਦੋ ਸਾਲ ਹੀ ਚੱਲਿਆ, ਦੋ ਸਾਲਾਂ 'ਚ ਆਹ ਪੂਰੇ ਖਤਮੇ ਹੋਏ ਪਏ ਸੀ। ਇਹਦੇ ਦੇਖ ਲਓ, ਹਜੇ ਕੋਈ ਇਹ 'ਚ ਕਿਤੇ ਜੰਗ ਦਾ ਨਿਸ਼ਾਨ ਹੀ ਨਹੀਂ, ਪੂਰਾ ਸਾਫ਼ ਕਲਰ ਪਿਆ। ਫਿਰ ਆਹ ਦੇਖ ਲਓ, ਬਾਕੀ ਜਿੰਨੀਆਂ ਵੀ ਕੰਪਨੀ ਉਹਨਾਂ ਦੇ ਮੁਕਾਬਲੇ ਸਾਰਿਆਂ ਨਾਲੋਂ ਵੱਡੀ ਹੈ ਇਹ। ਇੰਚਾਂ ਉਂਚਾਂ 'ਚ ਆਪਾਂ ਨੂੰ ਇੰਨਾ ਹਿਸਾਬ ਕਿਤਾਬ ਹਜੇ ਨਹੀਂ ਹੈਗਾ, ਪਰ ਫੇਰ ਵੀ ਫਰਕ ਹੈ। ਆਹ ਚੀਜ਼ਾਂ ਬਾਕੀਆਂ ਦੇ ਦੇਖਿਆ ਸੀ, ਇਹ ਇਦੂੰ ਥੋੜ੍ਹੇ ਪਤਲੇ ਸੀ, ਇਹ 'ਚ ਦੇਖ ਲਓ ਵੀ ਇਹ ਕਿੱਡੇ ਕਿੱਡੇ। ਬਾਕੀ ਸਭ ਤੋਂ ਗੇਅਰ ਬਾਕਸ ਦੇਖ ਲਓ, full heavy duty gear box ਲੱਗਿਆ ਹੋਇਆ। ਆਹ ਸਟੀਕਰ ਵਗੈਰਾ ਦੇਖ ਲਓ, ਇੱਦਾਂ ਹੀ ਪਏ ਆ। ਇਹ ਹੈ ਸ਼ਕਤੀਮਾਨ ਦੀ ਕੁਆਲਿਟੀ। ਲਿਆ ਤਾਂ ਵੈਸੇ ਪੁਰਾਣੇ ਹੀ ਆਪਾਂ, ਪਰ ਜਿੰਨੇ ਵੀ ਉੱਥੇ ਹੈਗੇ ਸੀ ਅਲੱਗ ਹੀ ਚਮਕਦਾ ਸੀ ਇਹ, ਇਸ ਕਰਕੇ ਤੇ ਪੈਸੇ ਲਾਉਣੇ ਪਏ। ਆਮ ਸੁਪਰ ਸੀਡਰਾਂ ਨੂੰ ਲਾ ਲਓ ਵੀ ਇਹ ਮਹਿੰਗਾ ਹੀ ਹੁੰਦਾ। ਸ਼ਕਤੀਮਾਨ ਦੀ ਹਰੇਕ ਚੀਜ਼ ਦਾ ਹਰੇਕ ਚੀਜ਼ ਨਾਲੋਂ ਫਰਕ ਹੁੰਦਾ, ਉਹ ਤੁਹਾਨੂੰ ਪਤਾ ਹੀ ਹੈ ਵੀ ਕਾਹਤੋਂ ਹੁੰਦਾ। ਕੁਆਲਿਟੀ ਹੈਗੀ ਇਹਨਾਂ ਦੀ ਪੂਰੀ, ਜਿੰਨੇ ਵੀ ਇੰਪਲੀਮੈਂਟ ਹੈਗੇ ਆ ਸ਼ਕਤੀਮਾਨ ਦੇ ਕੁਆਲਿਟੀ ਹੈ। ਪ੍ਰਾਈਸ ਥੋੜ੍ਹਾ ਜਿਹਾ ਜ਼ਰੂਰ ਜ਼ਿਆਦਾ, ਪਰ ਛੇਤੀ ਕਿਤੇ ਇਹ ਜਾਂਦੇ ਨਹੀਂ। ਆਹ ਬੀਜ ਵਾਲਾ ਸਿਸਟਮ, ਇਹ ਵੀ ਕੋਈ ਐਡਾ ਉਹ ਨਹੀਂ ਵੀ ਪਾਓ ਜਿੰਨਾ ਪਾਉਣਾ ਓਨਾ ਹੀ ਇਸ ਹਿਸਾਬ 'ਤੇ। ਇੱਧਰ ਰੇ ਵਾਲਾ ਸਿਸਟਮ ਠੀਕ ਹੈ ਇਹਦਾ ਸਾਰਾ। ਆਹ ਇਹਦੀ ਟੈਂਕੀ ਦੇਖੋ, ਵਧੀਆ, ਇਹ 'ਚ ਬੀ ਪਊਗਾ। ਬਾਕੀ ਜਦੋਂ ਪਾਵਾਂਗੇ ਫਿਰ ਦੇਖਾਂਗੇ ਵੀ ਕਿੰਨਾ ਪੈਂਦਾ। ਆਹ ਡਿਸਕਾਂ ਵੀ ਬਾਕੀਆਂ ਦੇ ਮੁਕਾਬਲੇ ਬਹੁਤ ਹਾਰਡ ਨੇ। ਬਾਕੀਆਂ ਦੀ ਕੁਆਲਿਟੀ ਚੈੱਕ ਕਰੀ ਸੀ, ਥੋੜ੍ਹੀ ਹਲਕੀ ਹੈ।
ਇਹਤੇ ਜਿੰਨਾ ਵੀ ਲੋਹਾ ਲੱਗਿਆ ਹੋਇਆ ਸਭ ਹੈਵੀ ਡਿਊਟੀ ਲੱਗਿਆ ਹੋਇਆ, ਕੋਈ ਐ ਨਹੀਂ ਵੀ ਘੱਟ ਲਾਤਾ, ਤਾਂ ਹੀ ਇਹ ਇਹਦੀ ਲਾਈਫ ਜ਼ਿਆਦਾ ਹੈ। ਏ ਗ੍ਰੇਡ ਲੋਹਾ ਲੱਗਦਾ ਇਹ 'ਤੇ ਸਾਰਾ ਹੀ, ਤਾਂ ਹੀ ਇਹਦੀ ਲਾਈਫ ਜ਼ਿਆਦਾ। ਬਾਕੀ ਇਹਦਾ ਰੂਟਾਵੀਟਰ ਬਣਾਉਣਾ ਵੀ ਆਸਾਨ ਹੈ। ਆਹ ਇੱਕ ਨਟ ਉਰੇ ਹੈ, ਇੱਕ ਨੀਚੇ, ਦੋ ਨਟ ਇੱਧਰ, ਦੋ ਇੱਧਰ। ਆਹ ਸਾਰੀ ਚੀਜ਼ ਅਲੱਗ ਹੋ ਜਾਣੀ ਹੈ ਇਹਦੀ, ਆਸਾਨੀ ਨਾਲ ਰੂਟਾਵੀਟਰ ਬਣਾ ਸਕਦੇ ਇਹਨੂੰ। ਲਾਵਾਂਗੇ ਤਾਂ ਮਿੱਤਰੋ ਇਹਨੂੰ ਸਪੈਸ਼ਲ ਐਡੀਸ਼ਨ ਛੱਤੀ ਤੀਹ ਤੇ। ਉਹ ਹਜੇ ਤੱਕ ਆਪਾਂ ਵੀਡੀਓ 'ਚ ਆਪਣੀ 'ਚ ਕਿਸੇ 'ਚ ਨਹੀਂ ਲਿਆ। ਦੀਵਾਲੀ ਤੇ ਆਪਾਂ ਟਰੈਕਟਰ ਲਿਆ ਸੀ, ਉਹਦੇ ਲਈ ਇਹ ਲਿਆ। ਉਹ ਥੋੜ੍ਹਾ ਜਿਹਾ ਕਿਤੇ ਗਿਆ ਹੋਇਆ ਸੀ, ਇਸ ਕਰਕੇ ਉਹ 'ਚ ਵੀਡੀਓ ਵਗੈਰਾ 'ਚ ਉਹ ਨਹੀਂ ਦਿਖਦਾ। ਇਹ ਅਰਜਨ ਮਗਰ ਪਾ ਕੇ ਲਿਆਏ ਸੀ। ਇਹ ਟਰੈਕਟਰ ਦੀ ਵੀ ਖਾਸੀਅਤ ਦੇਖ ਲਓ ਵੀ ਆਹ ਕੋਈ ਐਡਾ ਬੰਪਰ ਖਾਸ ਨਹੀਂ ਲੱਗਿਆ ਹੋਇਆ। ਅੱਠ ਫੁੱਟਾ ਸੁਪਰ ਸੀਡਰ ਸ਼ਕਤੀਮਾਨ ਦਾ, ਬਿਲਕੁਲ ਨਹੀਂ ਇਹ ਉੱਠਦਾ ਹੈਗਾ, ਇੱਦਾਂ ਹੀ ਨਾਲ ਇਹ ਚੱਲਦਾ ਪੂਰਾ, ਕੋਈ ਇਹ 'ਤੇ ਵੇਟ ਰੱਖਣ ਦੀ ਲੋੜ ਨਹੀਂ। ਫੁੱਲ ਇਹ ਮੈਟ ਮਾਡਲ ਹੈ।